ਸਤਿ ਸ਼੍ਰੀ ਅਕਾਲ ਬਾਬਿਓ। ਬਾਈ ਨਾ ਇੰਸਟਾਗ੍ਰਾਮ ਦੀ ਵੀਡੀਓ ਦੇਖ ਕੇ ਆਪਣੇ ਕੋਲੇ ਪਹੁੰਚੇ ਆ ਬਾਈ ਕੋਟ ਫੱਤੇ ਤੋਂ। ਸੋ ਬਾਈ ਦੋ ਕੁ ਦਿਨ ਪਹਿਲਾਂ ਆਪਾਂ ਨੂੰ ਸਾਈ ਦੇ ਕੇ ਗਏ ਸੀ ਕਰਾਹੇ ਦੀ। ਬਾਈ ਕਹਿੰਦੇ ਬਾਈ ਜੀ ਸਾਨੂੰ ਇਮੀਡੀਏਟਲੀ ਕਰਾਹਾ ਚਾਹੀਦਾ ਚਾਹੀਦਾ ਵੀ ਟੌਪ ਮਾਡਲ ਵਾਲਾ ਪੂਰਾ ਵਧੀਆ ਫੁੱਲ ਆਨ। ਇੱਕ ਕੁਇੰਟਲ ਅੱਸੀ ਕਿਲੋ ਵਜਨ ਦੇ ਵਿੱਚ ਬਾਈਆਂ ਨੂੰ ਆਪਾਂ ਬਣਾ ਕੇ ਦਿੱਤਾਗਾ ਡਬਲ ਘੋੜੀ ਦੇ ਵਿੱਚ। ਸੋ ਬਾਈ ਅੱਜ ਡਿਲੀਵਰੀ ਲੈਣ ਆਇਆ, ਸੋ ਬਾਈਆਂ ਨਾਲ ਗੱਲਬਾਤ ਕਰਦੇ ਆ। ਕਿਵੇਂ ਲੱਗਿਆ ਬਾਈ ਕੰਮ ਕਰ ਆਪਣਾ?
ਬਾਈ ਕੰਮ ਬਹੁਤ ਵਧੀਆ ਗਾ ਤੁਹਾਡਾ।
ਠੀਕ ਹੈ ਬਾਈ।
ਅਸੀਂ ਵੀਡੀਓ ਦੇਖ ਕੇ ਆਏ ਇੰਸਟਾਗ੍ਰਾਮ ਤੋਂ।
ਠੀਕ ਹੈ ਜੀ।
ਅਸੀਂ ਉੱਥੇ ਸਾਰੇ ਅਸੀਂ ਬਾਈਆਂ ਨੂੰ ਮੈਸੇਜ ਦੇਣਾ ਚਾਹੁੰਦੇ ਆ ਵੀ ਤੁਸੀਂ ਸਾਰੇ ਇੱਕ ਵਾਰੀ ਬਾਈਆਂ ਨੂੰ ਮੌਕਾ ਜ਼ਰੂਰ ਦਿਓ।
ਠੀਕ ਹੈ ਜੀ। ਠੀਕ ਹੈ। ਕੋਈ ਕਮੀ ਪੇਸ਼ੀ ਬਾਈ ਕੰਮ ਦੇ ਵਿੱਚ ਕੁਝ ਹੋਰ?
ਨਾ ਨਾ ਬਈ, ਬਹੁਤ ਵਧੀਆ, ਵੇਟ ਬਹੁਤ ਵਧੀਆ ਨੇ।
ਪਹਿਲਾਂ ਵੀ ਲੈ ਗਏ ਪਹਿਲਾਂ ਵੀ ਲੈ ਕੇ ਗਏ ਇਹਨਾਂ ਤੋਂ।
ਠੀਕ ਹੈ ਜੀ। ਹਾਂਜੀ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਵੀਡੀਓ ਦੇਖਣ ਵਾਲਿਆਂ ਨੂੰ ਬੇਨਤੀ ਆ ਬਈ ਇਹ ਕਰਾਹ ਕੋ ਪਿੰਡ ਕੋਟਸਮੀਰ ਮਿਸਤਰੀ ਲਾਭ ਸਿੰਘ ਤੋਂ ਮਾਡਲ ਅਸੀਂ ਪਹਿਲਾਂ ਵੀ ਇਹਨਾਂ ਕੋਲ ਲੈ ਕੇ ਗਏ ਹਾਂ, ਹੁਣ ਵੀ ਲੈ ਆ ਰਹੇ ਹਾਂ ਨਵਾਂ, ਤੇ ਬਹੁਤ ਸ਼ੁੱਧ, ਬਹੁਤ ਵਧੀਆ, ਸੌਖਾ ਟਰੈਕਟਰ ਚੱਲਦਾ ਨਾਲੇ ਤੇ ਤੇ ਨਾਲੇ ਦੂਰ ਨੇੜੇ ਵਾਲੇ ਬਾਈਆਂ ਨੂੰ ਬੇਨਤੀ ਹੈ ਵੀ ਇਹਨਾਂ ਤੋਂ ਜ਼ਰੂਰ ਕਰਾਹ ਸੇਲ ਕਰੋ।
ਠੀਕ ਹੈ।
ਹਾਂ।
ਸੋ ਬਹੁਤ ਬਹੁਤ ਮੁਬਾਰਕਾਂ ਜੀ, thank you ਤੁਸੀਂ ਪਹੁੰਚੇ, welcome.
ਠੀਕ ਹੈ ਜੀ।
ਸੋ ਬਾਈ ਜੀ ਜਿਹੜਾ ਭਰਾ ਕਰਾਹਾ ਬਣਾਉਣਾ ਚਾਹੁੰਦਾ ਇੱਕ ਵਾਰੀ ਜਰੂਰ ਵਿਜ਼ਿਟ ਕਰਿਓ ਮਿਸਤਰੀ ਲਾਭ ਸਿੰਘ ਕੋਟਸ਼ਮੀਰ ਦੁਕਾਨ ਨੰਬਰ ਤਿੰਨ ਉੱਤੇ। ਬਾਕੀ ਕਰਾਹਾ ਬੁੱਕ ਕਰਨ ਲਈ ਸਾਡਾ ਸਕਰੀਨ ਉੱਤੇ ਨੰਬਰ ਚੱਲੀ ਜਾਂਦਾ, ਤੁਸੀਂ ਕਾਲ ਕਰਕੇ ਕਰਾਹਾ ਬੁੱਕ ਕਰ ਸਕਦੇ ਹੋ। ਬਾਕੀ ਲਾਜ਼ਮੀ ਸ਼ੇਅਰ ਕਰ ਦਿਓ ਕਿਸਾਨ ਭਰਾਵਾਂ ਤੱਕ, ਤਾਂ ਜੋ ਦੂਰ ਬੈਠੇ ਭਰਾਵਾਂ ਤੱਕ ਵੀ ਆਪਣਾ ਨੰਬਰ, ਕੰਟੈਕਟ ਨੰਬਰ ਸੌਖਾ ਪਹੁੰਚ ਜੇ ਜੀ। ਸੋ ਜਰੂਰ ਕਰੋ ਸ਼ੇਅਰ। ਸਤਿ ਸ਼੍ਰੀ ਅਕਾਲ।